ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਾ ਪੁੱਛਣਾ ਹੀ ਹੋਣਾ। ਉਹਨਾਂ ਦੇ ਘਰੇ ਬੌਲੇ ਪੈਦਾ ਹੁੰਦੇ ਹੋਣ, ਕੋਈ ਬੌਲੇ ਪੈਦਾ ਹੁੰਦੇ ਹੋਣ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਗੂੰਗੇ ਬੌਲੇ ਪੈਦਾ ਹੁੰਦੇ ਹੋਣ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਖੇਡਣ ਨਹੀਂ ਦੇਣਾ ਬਾਈ, ਸਲਾਮੀ ਕਰਾ ਲਓ, ਫਿਰ ਪੁੱਛਾ ਨਹੀਂ ਦਿੰਦੇ। ਉਰੇ ਗੂੰਗੇ ਬੌਲੇ ਪੈਦਾ ਹੁੰਦੇ ਹੋਣ, ਪੁੱਛਣ ਵਾਸਤੇ ਹੋਣਾ। ਦੋ ਬੱਚੇ ਪੈਦਾ ਹੋਏ ਹੋਣਾ, ਪਹਿਲੀ ਵੇਲਾ ਆਏ ਹੋਣਾ, ਬੌਲੇ ਹੋ ਗਏ ਹੋਣ ਕੋਈ ਗੂੰਗੇ।
ਆਇਆ ਕਰੋ ਭਾਈ, ਹਿੰਮਤ ਨਾਲ, ਇਹਨਾਂ ਦੀ ਪੁੱਛਾ ਹੁੰਦੀ ਆ। ਆਇਆ ਕਰੋ ਭਾਈ, ਰਸਤਾ ਛੱਡੋ।
ਗੂੰਗੇ ਬੌਲੇ ਪੁੱਛਾ ਹੋ ਜਾਂਦਾ, ਪੁੱਛਣ ਵਾਸਤੇ ਆਏ ਹੋਣਾ।
ਕਹਿਦਾ ਕਰੋ ਯਾਰ ਮਾੜਾ ਜਿਹਾ ਰਸਤਾ ਛੱਡਣ ਨੂੰ।
ਕਿੱਥੋਂ ਆਇਆ ਫਕਰਾ?
ਮੰਜੌਲੀ ਦੇ ਆ ਜੀ, ਮੰਜੌਲੀ ਦਾ ਜੀ।
ਇਹ ਕਿੱਥੇ ਆ ਫਕਰਾ?
ਘਨੌਰ ਸ਼ਹਿਰ ਦੇ ਨੇੜੇ।
ਮਜੌਲੀ ਤੋਂ। ਚੱਲੀ ਬਾਬਾ ਮਜੌਲੀ।
ਤੇਰੇ ਤੇ ਆਵਾ ਤੈਨੂੰ ਬਣਾਵਾਂ ਵੇ, ਇੱਕ ਤੇਰਾ ਦਰ ਛੱਡ ਕੇ ਹੋਰ ਕੀ
ਗੂੰਗੇ ਬੌਲੇ ਬੱਚੇ ਕਿਹਦੇ ਪੈਦਾ ਹੁੰਦੇ ਨੇ ਫਕਰਾ?
ਆ ਬੋਲ ਮੁੰਡਾ ਹੀ ਮੇਰਾ ਬੋਲਦਾ ਨਹੀਂ ਜੀ।
ਹੈ ਫਕਰਾ?
ਮੁੰਡਾ ਹੀ ਮੇਰਾ।
ਕੁੱਖੋਂ ਦੋ ਬੱਚੇ ਹੋ ਗਏ।
ਤਿੰਨ ਹੋਏ ਆ ਜੀ, ਤਿੰਨ ਹੋ ਗਏ।
ਹੈ ਬੱਕਰਾ? ਇਹ ਦੋ ਦੋ ਬੱਚਿਆਂ ਨੂੰ ਕਿਹਦੇ ਦੋ ਬੱਚਿਆਂ ਨੂੰ ਕਿਵੇਂ ਪ੍ਰੋਬਲਮ ਆ ਗਈ?
ਇੱਕ ਹੈ ਜੀ।
ਪਹਿਲਾਂ ਸੀ ਜੀ ਗੁੜੀਆ, ਉਹ ਵੀ ਨਹੀਂ ਸੀ ਬੋਲਦੀ।
ਪਹਿਲਾਂ ਗੁੜੀਆ ਦੀ ਜੀ, ਉਹ ਉਹ ਬੋਲੇ ਦੀ ਸੌ ਪਰਸੈਂਟ ਉਹ ਬੱਗੀ ਜੀ।
ਬਾਕੀ ਬੱਕਰਾ, ਹੁਣ ਦੂਜੇ ਨੂੰ ਵੀ ਪ੍ਰੋਬਲਮ ਆ ਗਈ।
ਹਾਂਜੀ, ਹਾਂ ਹਾਂ ਬੋਲਦਾ ਨਹੀਂ ਜੀ।
ਜੇ ਕਿਰਪਾ ਹੋਏ ਤਾਂ ਨਿਸ਼ਾਨੀ ਦੱਸਿਆ ਵੀ ਕਿਹਦੇ ਆ, ਫਿਰ ਪੁੱਛ ਕੇ ਉੱਠਣ ਦਾ ਫਰਜ਼ ਤਾਂ ਹੀ ਹੁੰਦਾ ਓਏ ਬੱਕਰਾ। ਜੇ ਕਿਰਪਾ ਹੀ ਹੋ ਜੇ ਬੱਕਰਾ ਪੁੱਤਰ ਦੀ, ਗਿਆਰ੍ਹਵੀਂ ਵਾਲਾ ਪੀਰ ਕਿਰਪਾ ਹੀ ਕਰਦੇ ਹੋਏ ਬੱਕਰਾ। ਇੱਕ ਦੋ ਤਿੰਨ ਤੁਹਾਡੇ ਘਰੇ ਪਾਉਣ ਕਿਹਨੂੰ ਪੈਂਦੀ ਹੁੰਦੀ ਸੀ ਓਏ ਬੱਕਰਾ?
ਮੇਰਾ ਬੱਚਾ ਜੀ ਚੰਗਾੜ ਜੀ, ਮੇਰੀ ਚੰਗਾੜ
ਹੈਂ? ਤੇਰੀ ਚੰਗਿਆੜ ਮਾਰਦੀ ਓ ਬੱਕਰਾ। ਤੁਹਾਡਾ ਤਾਏ ਕੇ ਮਰ ਗਏ ਓਏ ਬੱਕਰਾ ਮੁੰਡਾ?
ਤਾਏ ਕਦੇ ਨਹੀਂ ਮਰਿਆ।
ਤਾਏ ਕਾ ਮੁੰਡਾ ਕੌਣ ਮਰ ਗਿਆ? ਤੇਰੇ ਪਾਪੇ ਦੇ ਤਾਏ ਦਾ ਮੁੰਡਾ ਮਰ ਗਿਆ ਕਿ ਛੋਟੇ ਤਾਏ ਦਾ ਮੁੰਡਾ ਮਰ ਗਿਆ ਸੀ?
ਇਹਦਾ ਤਾਂ ਪਤਾ ਨਹੀਂ, ਸਾਡਾ ਤਾਂ ਨਹੀਂ ਕੋਈ ਮਰਿਆ।
ਚੱਟ ਪੱਟ ਮਰ ਗਿਆ ਸੀ, ਛੋਟੀ ਜਿਹੀ ਉਮਰ ਦਾ ਮੁੰਡਾ ਸੀ। ਤੁਹਾਡੇ ਸਮਾਧ ਕਿੱਥੇ ਲੱਗੀ ਹੋਈ ਆ ਬੱਕਰਾ?
ਸਮਾਧ ਖੇਤ ਚ ਆ ਜੀ।
ਖੇਤ ਚ ਹੈਗੀ ਆ। ਚੱਲ ਬੱਕਰਾ ਓਏ।
ਇੱਕ ਤੇਰਾ ਦਰ ਛੱਡ ਕੇ ਹੋਰ ਕੀ ਦਰ ਨੂੰ ਜਾਵਾਂ ਵੇ,
ਤੇਰਾ ਦਰ ਛੱਡ ਕੇ ਹੋਰ ਕਿਧਰ ਨੂੰ ਜਾਵਾਂ।
ਜੇ ਕਿਰਪਾ ਹੀ ਹੋ ਜੇ ਪੁੱਤਰ ਹੋਰ ਹੋ ਜੇ, ਇਹ ਵੀ ਠੀਕ ਹੋ ਜੇ ਬੱਕਰਾ।
ਬਸ ਜੀ ਉਹੀ ਬਹੁਤ ਆ ਜੀ, ਜੋ ਹੀ ਜੋ ਹੀ ਠੀਕ ਹੈ ਜੀ, ਬਸ ਜੋ ਹੀ ਠੀਕ ਹੈ ਜੀ।
ਕਿਰਪਾ ਹੀ ਹੋ ਜੇ ਤੇ ਹੈ ਜੇ ਠੀਕ ਹੋ ਜੇ ਬੱਕਰਾ।
ਹਾਂ ਜੋ ਠੀਕ ਹੋ ਜਾਏ ਬਸ।
ਛੋਟੇ ਆਏ ਦੱਸ ਬੱਕਰਾ, ਕਾਲਾ ਕਿਹਨੂੰ ਕਹਿੰਦੇ ਤੇ?
ਕਾਲਾ ਚਾਚੇ ਦਾ ਮੁੰਡਾ ਜੀ।
ਤੇਰੇ ਚਾਚੇ ਦਾ ਪੱਕੀ ਨਿਸ਼ਾਨੀ ਆ ਤੁਹਾਡੇ ਘਰੇ ਖੜੇ।
ਹਾਂ ਜੀ ਪੱਕੀ।
ਚੱਲ ਬਾਬਾ ਓਏ।
ਇੱਕ ਤੇਰਾ ਦਰ ਛੱਡ ਕੇ ਹੋਰ ਕੀ ਦਰ ਨੂੰ ਜਾਵਾਂ ਵੇ,
ਇੱਕ ਤੇਰਾ ਦਰ ਛੱਡ ਕੇ ਹੋਰ ਕਿਧਰ ਨੂੰ ਜਾਵਾਂ ਵੇ।
ਸੁੱਤੇ ਪਏ ਨੂੰ ਐ ਹੁੰਦਾ ਜਿਵੇਂ ਕਿਸੇ ਨੇ ਟੀਕਾ ਲਾ ਕੇ ਚੰਘਿਆੜ ਵੱਜਦੀ ਹੁੰਦੀ ਐ ਹੁੰਦਾ।
ਨਾ।
ਚੰਘਿਆੜ ਕਿਹਨੂੰ ਪੈਂਦੀ ਆ?
ਚੰਗਾੜ ਬਾਈ ਜਿਸ ਤਰ੍ਹਾਂ ਬੈਠਾ ਜੀ, ਮੇਰੀ ਉਹ ਵੱਜ ਜਾਈ ਕਿਤੇ ਮਹਿਫਲ ਜੰਮੀ ਵੀ ਹੋਵੇ ਜੀ।
ਉਹੀ ਕਹਿ ਰਿਹਾ ਜਿਵੇਂ ਕੋਈ ਟੀਕਾ ਲਾਉਂਦਾ ਤੇ ਚੰਘਿਆੜ ਵੱਜ ਜਾਂਦੀ ਇੱਕੋ ਲੱਗਦਾ।
ਹਾਂ ਜੀ, ਛਾਲ ਜੀ ਵੱਜਾ ਜੀ।
ਜੇ ਕਿਰਪਾ ਹੀ ਹੋ ਜੇ, ਠੀਕ ਹੋ ਜੇ, ਪੁੱਤ ਵੀ ਠੀਕ ਹੋ ਜੇ ਫਕਰਾ, ਸਮਾਧ ਤੇ ਗਿਆਰਾਂ ਦਿਨ ਕੱਚੀ ਲੱਸੀ ਨਾਲ ਨਵਾ ਦੇਗਾ।
ਹਾਂ ਜੀ, ਨਵਾ ਦੇਂਗੇ ਜੀ।
ਚੱਲ ਫਕਰਾ, ਸੋਚਣ ਵਾਲੀ ਤਾਂ ਕੋਈ ਗੱਲ ਨਹੀਂ, ਕਰੋੜਾਂ ਅਰਬਾਂ ਨੂੰ ਨਹੀਂ ਮਿਲਦੀ ਹੈ।
ਠੀਕ ਹੈ ਜੀ।
ਕਹਿ ਬਾਬੇ ਨਵਾਉ ਕੱਚੀ ਲੱਸੀ ਨਾਲ, ਦਿਖਾ ਪ੍ਰਤਿੱਖਿਆ ਜਾਂ ਪੁੱਤ ਨੂੰ ਫਰਕ ਪੈ ਜਾਊਗਾ।
ਹਾਂ ਜੀ, ਆ ਗੁੜੀਆਂ ਨੂੰ ਅਧਰੰਗ ਆ ਗਿਆ ਤਾ ਜੀ।
ਹੈ ਬੱਕਰਾ,
ਗੁੜੀਆਂ ਨੂੰ ਅਧਰੰਗ ਆ ਗਿਆ ਤਾ ਜੀ।
ਜਿਹੜੀ ਤੈਨੂੰ ਗੱਲ ਦੱਸਤੀ ਚੂਨੇ ਚੱਟ ਹੋਊਗੀ, ਉਹ ਬੱਕਰਾ ਪੰਜਾਹ ਸਾਲ ਦੀ ਪੁੱਛ ਕੇ ਵਗ ਜੀ। ਜਿੰਨਾ ਚਿਰ ਉਹਨੂੰ ਨਹੀਂ ਮੰਨਦਾ ਫਿਰ ਬੱਕਰਾ ਹੀ ਹੋਊਗਾ। ਸਾਢੇ ਕੁ ਦਸ ਵਜੇ ਬੱਕਰਾ ਅਟੈਕ ਕਿਹਨੂੰ ਆ ਗਿਆ ਸੀ?
ਟੈਗ ਸੀ ਉਹ ਇਸਕਾ ਮੂੰਹ ਵਿੰਗਾ ਹੋਇਆ ਤਾ ਜੀ।
ਸਾਢੇ ਕੁ ਦਸ ਵਜੇ
ਠੀਕ ਹੈ ਜੀ, ਠੀਕ।
ਹਾਂ ਜੀ।
ਟੇਕ ਮੱਥਾ ਜਾਂ ਕਿਰਪਾ ਹੀ ਹੋ ਜਾਊਗਾ ਬੱਕਰਾ। ਚੱਲੀ।
ਤੇਰੇ ਤੇ ਆ ਕੇ, ਤੇਰੇ ਤੇ ਆ ਕੇ, ਤੇਰੇ ਤੇ ਆ ਕੇ, ਤੇਰੇ ਤੇ ਆ ਕੇ ਤੂੰ ਘਰ ਬਾਦੀ ਸਕਦਾ ਵੇ।
ਚਲੋ ਜੀ, ਮੱਥਾ ਟੇਕ ਲਓ।
ਹੋ ਤੇਰੀ ਉਮਰ ਤੇ ਦਾਤਾ ਤੂੰ ਜੋਗ ਕਮਾ ਨਹੀਂ ਸਕਦਾ ਵੇ।
ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਣ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ, ਇੱਕੇ ਗੱਲ ਪੁੱਛਣ ਵਾਸਤੇ ਹੋਣਾ। ਬਜ਼ੁਰਗ ਨੇ ਕੋਈ ਕਣ ਪਾਏ ਹੋਣਾ, ਪਹਿਲੀ ਗੱਲ ਆਏ ਹੋਣਾ, ਕਣ ਪਾਏ ਹੋਣਾ। ਚਲੋ ਫਕਰ ਨਿਸ਼ਾਨੀ ਦੇ ਕੀ ਕਰਨਾ ਹੈ?
ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ ਮੁੜਿਆ, ਬਾਬਾ ਨੀ ਮੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ।
ਇੱਕੇ ਕੰਮ ਪੁੱਛਣਾ ਹੈ ਹੋਣਾ। ਕਿੱਥੋਂ ਆਇਆ ਫਕਰਾ?
ਰਤੀ ਤੋਂ ਜੀ, ਰਤੀ ਤੋਂ ਜੀ,
ਕਿੱਥੋਂ ਆਇਆ ਫਕਰਾ?
ਰਤੀ ਤੋਂ ਜੀ, ਰਤੀਆ।
ਰਤੀਏ ਤੋਂ ਆਇਆ।
ਹਾਂ ਜੀ, ਹਾਂ ਜੀ।
ਪਹਿਲੀ ਗੱਲ ਆਇਆ, ਇੱਕੇ ਕੰਮ ਪੁੱਛਣਾ ਹੈ ਫਕਰਾ, ਕੀ ਦਿੱਕਤ ਹੋ ਗਈ
ਇੱਕ ਹਾਂ ਜੀ। ਇਹ ਕੁੜੀ ਦੇ ਮਤਲਬ ਕੋਈ ਚੀਜ਼ ਖੋਈ ਗਈ, ਕੁੜੀ ਕੋਈ ਚੀਜ਼ ਖੋਈ ਗਈ ਜੀ।
ਹੈ ਬੱਕਰਾ?
ਅਬ ਪਿੱਛੋਂ ਰਸਤਾ ਛਡਾ ਦਿਆ ਕਰੋ।
ਤੁਹਾਡੀ ਤੁਹਾਡੀ ਚੀਜ਼ ਖੋਈ ਗਈ ਕੁੜੀ ਦੀ ਬੱਕਰਾ।
ਹਾਂ, ਕੁੜੀ ਦੀ।
ਚੱਲੀ ਬਾਬਾ ਓਏ।
ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ ਮੁੜਿਆ, ਬਾਬਾ ਨੀ ਮੁੜਿਆ। ਤੋਰਿਆ ਦੁੱਧ
ਦੇ ਗਲੇ ਨੂੰ ਬਈ ਸਾਧ ਨੀ ਮੁੜਿਆ, ਬਾਦ ਨੀ ਮੁੜਿਆ।
ਤੋਰਿਆ ਦੁੱਧ ਦੇ ਗਜੇ ਨੂੰ ਬਈ, ਤੋਰਿਆ ਦੁੱਧ ਦੇ ਗਜੇ ਨੂੰ ਬਈ ਸਾਧ ਨੀ ਮੁੜਿਆ।
ਅਕਲਾ ਤੁਹਾਡੀ ਗੁੱਡੀ ਦੀ ਚੀਜ਼ ਖੋ ਗਈ, ਇੱਕੇ ਖੋ ਗਈ।
ਹਾਂ ਜੀ, ਤਿੰਨ ਜੀ।
ਇਹ ਤਾਂ ਇੱਕ ਚੀਜ਼ ਖੋ ਗਈ ਹੋਵੇ।
ਨਾ, ਤਿੰਨ ਹੈ ਜੀ।
ਕਿਸੇ ਦੀ ਸ਼ੂਕ ਮਾਰਦਾ ਆਉਂਦਾ ਹੋਵੇ, ਕਿਸੇ ਦਾ ਕੋਈ ਟਰੈਕਟਰ ਦਾ ਕੁਛ ਖੋ ਗਿਆ ਹੋਵੇ ਯਾਰ, ਟਰੈਕਟਰ ਦਾ ਕੁਛ ਖੋ ਗਿਆ ਹੋਵੇ, ਕਣ ਪਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਕਿਸੇ ਦਾ ਬਈ ਟਰੈਕਟਰ ਦਾ ਕੁਝ ਖੋ ਗਿਆ ਹੋਵੇ, ਉਹਨਾਂ ਦੀ ਪੁੱਛਿਆ ਭਾਈ।
ਟਰੈਕਟਰ ਦੀ ਟਰਾਲੀ ਜੀ ਖੋ ਗਈ ਹੋਵੇ, ਉਹਨਾਂ ਦੀ ਪੁੱਛਿਆ ਹੋਵੇ। ਕਿਸੇ ਦੀ ਟਰਾਲੀ ਖੋ ਗਈ ਹੋਵੇ, ਕਣ ਪਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਕਿਸੇ ਦੀ ਟਰੈਕਟਰ ਦੀ ਕੋਈ ਟਰਾਲੀ ਖੋ ਗਈ ਹੋਵੇ, ਕਣ ਪਏ ਹੋਣਾ।
ਹਾਜ਼ਰ ਹਾਜ਼ਰ ਨੇ, ਆ ਜਾਓ ਭਾਈ।
ਕਿੱਥੋਂ ਆਏ ਮਾਤਾ? ਹੈ ਮਾਤਾ?
ਬਰਨਾਲੇ ਤੋਂ ਜੀ।
ਬਰਨਾਲੇ ਤੋਂ ਆਏ ਮਾਤਾ। ਇੱਕ ਦੋ ਤਿੰਨ ਕੁਛ ਹੋ ਗਿਆ ਮਾਤਾ? ਕੋਈ ਟਰੈਕਟਰ ਦੀ ਕੋਈ ਟਰਾਲੀ ਤਾਂ ਨਹੀਂ ਭੱਜ ਗਈ ਮਾਤਾ? ਹੈ ਮਾਤਾ, ਜੇ ਮਿਲੇ ਜਾਵੇ ਮਾਤਾ।
ਦਵਾ ਦੇ ਬਾਬਾ ਜੀ।
ਕਿੱਥੋਂ ਆਏ ਮਾਤਾ?
ਬਰਨਾਲੇ ਤੋਂ ਆਇਆ ਬਾਬਾ ਜੀ।
ਬਰਨਾਲੇ ਦੇ ਤਾਂ ਹੈ ਨਹੀਂ, ਬਸਿੰਦੇ ਕਿੱਥੇ ਦੇ ਹੋ?
ਧਨੌਲੇ ਦਾ ਪਿੱਛਾ ਸੀ ਬਾਬਾ ਜੀ।
ਮਾਤਾ ਧਨੌਲੇ ਦੇ ਵੀ ਨਹੀਂ ਹੈਗੇ, ਤੂੰ ਪਿੱਛੇ ਕਿੱਥੇ ਦਾ ਦੇ?
ਧਨੌਲੇ ਦਾ ਹੀ ਸੀ ਬਾਬਾ।
ਧਨੌਲੇ ਦੇ ਤਾਂ ਹੈ ਨਹੀਂ ਮਾਤਾ, ਤੁਸੀਂ ਤੀਜੀ ਜਗ੍ਹਾ ਤੇ ਸ਼ਿਫਟ ਹੋ ਗਏ ਮਾਤਾ। ਤੁਸੀਂ ਪੁੱਛਿਆ ਕਿ ਕਿੱਥੇ ਦੇ ਤੇ ਪੁੱਛ ਕੇ ਵਗ ਜਾਓ ਪਿੰਡ ਤੁਹਾਡਾ।
ਆ ਜਾ ਇੱਧਰ ਦੀ ਆ ਜਾ।
ਤੁਹਾਡੀ ਟਰਾਲੀ ਖੋ ਗਈ ਉਹ ਫਕਰਾ, ਜੇ ਮਿਲੇ ਜਾਵੇ ਉਹ ਫਕਰਾ, ਸੰਗਤ ਨੂੰ ਕੀ ਖਵਾ ਕੇ ਜਾਏਗਾ?
ਜੇ ਬਾਬਾ ਤੁਹਾਡੀ ਆਗਿਆ।
ਇੱਕ ਦੋ ਤਿੰਨ ਚਾਰ ਪੰਜ ਦਸ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਬਵੰਜਾ ਅਠਵੰਜਾ ਦਿਨ ਤਾਂ ਨਹੀਂ ਹੋ ਗਏ? ਦੋ ਮਹੀਨਿਆਂ ਵਾਂਗੂ ਤਾਂ ਨਹੀਂ ਹੋ ਗਿਆ? ਹੋ ਗਏ। ਜੇ ਮਿਲੇ ਜਾਵੇ ਉਹ ਫਕਰਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਸੋਨਾਲੀਕਾ ਟਰੈਕਟਰ ਦੇ ਮਗਰ ਭੱਜ ਗਈ ਉਹ ਫਕਰਾ। ਤਿੰਨ ਕੈਮਰੇ ਚੈੱਕ ਸੋਨੇ ਕਰ ਲਏ ਉਹ ਫਕਰਾ। ਚੱਲ ਬਾਬਾ ਓਏ।
ਕੰਨੀ ਮੁੰਦਰਾ ਪਵਾਈਆਂ ਵੇ ਬਾਵਲਾ ਤੇਰੇ ਵਿੱਚ ਗਾਨੀ, ਕੰਨੀ ਮੁੰਦਰਾ ਪਵਾਈਆਂ ਵੇ ਬਾਵਲਾ ਤੇਰੇ ਵਿੱਚ ਗਾਨੀ, ਮੈਥੋਂ ਭੁੱਲਿਆ ਜਾਂਦਾ ਨੀ।
ਜੇ ਕਿਰਪਾ ਹੋ ਜੇ ਚੋਰ ਲੱਭੇ ਜਾਵੇ। ਉਹ ਬੰਦਿਆਂ ਨੇ ਦੋ ਮੋਟਰਸਾਈਕਲ ਚੱਕੇ ਨੇ, ਇੱਕ ਸਪਲੈਂਡਰ ਮੋਟਰਸਾਈਕਲ ਚੱਕਿਆ ਬੱਕਰਾ, ਇੱਕ ਐਕਟਿਵਾ ਸਕੂਟਰੀ ਚੱਕੀ ਆ, ਫੇਰ ਛੋਟੀ ਟਰਾਲੀ ਦੀ ਵਾਰੀ ਆਈ ਆ ਉਹ ਬੱਕਰਾ। ਸੋਨਾਲੀਕਾ ਟਰੈਕਟਰ ਦੇ ਮਗਰ ਤਾਂ ਨਹੀਂ ਜਾਂਦੀ ਲੀਲੇ ਜਿਹੇ ਟਰੈਕਟਰ ਦੇ ਮਗਰ ਬੱਕਰਾ? ਜੇ ਮਿਲੇ ਜਾਵੇ ਸਾਰੀ ਸੰਗਤ ਨੂੰ ਮਿੱਠੀ ਜੀ ਬਰਫੀ ਵੰਡ ਦੇਗਾ। ਲੱਗਾ ਬਾਬੇ ਮੈਂ ਤੇਰੀ ਚਾਦਰ ਚੜ ਕੇ ਜਾਊਂ, ਮੈਂ ਬਰਫੀ ਵੰਡ ਕੇ ਜਾਊਂ, ਮਿਲ ਜੂਗੀ ਉਹ ਬੱਕਰਾ। ਹਰਿਆਣੇ ਚ ਵਾਗੀ ਟਰਾਲੀ ਉਹ ਬੱਕਰਾ, ਜਾਂ ਮਿਲ ਜੂ ਟੇਕ ਮੱਥਾ ਹੋਏ।
ਮੈਥੋਂ ਭੁੱਲਿਆ ਜਾਂਦਾ ਨੀ, ਹੋ ਬਣ ਗਿਆ ਦਿਲ ਮੇਰੇ ਦਾ ਜਾਨੀ, ਮੈਥੋਂ ਭੁੱਲਿਆ ਜਾਂਦਾ ਨਹੀਂ।